ਇਸੇ ਤਰੀਕੇ ਨਾਲ ਮੈਂ ਦੇਖਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਵਿਆਕਰਣ ਦੇ ਮੁਤਾਬਕ ਕਥਾਵਾਂ ਔਰ ਗੁਣੀਆਂ ਵਿਚਾਰਾਂ ਇਹ ਵੀ ਖੋ ਗਈਆਂ, ਸਰੋਤੇ ਨਹੀਂ ਰਹੇ, ਸਰੋਤੇ ਨਹੀਂ ਰਹੇ। ਸਾਰੇ ਭਾਰਤ ਦਾ ਮੈਂ ਭਰਮਣ ਕਰਨਾ, ਸਪੈਸ਼ਲ ਦੀਵਾਨਾਂ ਤੋਂ ਬਿਨਾਂ ਛੱਡ ਕੇ, 8-8 ਮੰਜ਼ਲੀਆਂ ਫਲਕ ਬੋਸ ਇਮਾਰਤਾਂ ਨੇ ਗੁਰਦੁਆਰਿਆਂ ਦੀਆਂ, ਬਿਹਾਰ ਦੇ ਚ, ਬੰਗਾਲ ਦੇ ਚ, ਯੂਪੀ ਦੇ ਚ, ਰਾਜਸਥਾਨ ਦੇ ਚ, ਮਹਾਰਾਸ਼ਟਰ, ਕਰਨਾਟਕ, ਗੁਜਰਾਤ, 8-8 ਮੰਜ਼ਲਾਂ ਬੜੀਆਂ ਸੋਹਣੀਆਂ ਇਮਾਰਤਾਂ। ਮਕਰਾਣੇ ਦਾ ਸਾਰਾ ਮਾਰਬਲ ਗੁਰਦੁਆਰੇ ਬਣਾਉਣ ਵਾਲਿਆਂ ਨੇ ਮਹਿੰਗਾ ਕਰ ਛੱਡਿਆ, ਸਾਰਾ ਮਾਰਬਲ ਇੱਥੇ ਹੀ ਲੱਗਦਾ ਪਿਆ। 8-8 ਮੰਜ਼ਲੀਆਂ ਉੱਚੀਆਂ ਇਮਾਰਤਾਂ, ਅੰਮ੍ਰਿਤ ਵੇਲੇ ਚਲੇ ਜਾਓ, 8 ਬੰਦੇ ਕੋਈ ਨਹੀਂ, ਹੈ ਨਹੀਂ ਨੇ।